ਕਈ ਹਰਿਦੁਆਰ ਜਾਂਦੇ ਨੇ। ਅੱਛਾ, ਕਿੰਨੀ ਹੈਰਾਨਗੀ ਵਾਲੀ ਗੱਲ, ਧਿਆਨ ਨਾਲ ਬਚਨ ਸੁਣਿਆ ਜੇ। ਜਦੋਂ ਇਨਸਾਨ ਦੇ ਅੰਦਰ ਪਰਮਾਤਮਾ ਹੈ, ਮਨ ਹੈ, ਸਵਾਸ ਹੈ, ਸਾਰਾ ਪਰਿਵਾਰ ਹੈ, ਉਦੋਂ ਬੰਦੇ ਨੂੰ ਸੱਟ ਲੱਗ ਜੇ ਤੇ ਕਹਿੰਦੇ ਜੀ ਬੰਦੇ ਦੀ ਹੱਡੀ ਫ੍ਰੈਕਚਰ ਹੋ ਗਈ, ਹੱਡੀ ਟੁੱਟ ਗਈ। ਯਾਨੀ ਅਜੇ ਸਰੀਰ 'ਚ ਸਾਰਾ ਕੁਝ ਆ ਤੇ ਕਹਿੰਦੇ ਹੱਡੀ ਟੁੱਟ ਗਈ, ਫ੍ਰੈਕਚਰ ਹੋ ਗਈ। ਜਦੋਂ ਬੰਦਾ ਮਰ ਜਾਂਦਾ ਉਦੋਂ ਫੁੱਲ ਕਹੀ ਜਾਂਦੇ। ਦੇਖੋ ਕਿੱਡੀ ਅਗਿਆਨਤਾ ਹੈ। ਫੁੱਲ ਤਾਂ ਕਹਿਣੇ ਚਾਹੀਦੇ ਕਿਸੇ ਮਹਾਂਪੁਰਖ ਦੇ, ਕਿਉਂਕਿ ਬਾਣੀ 'ਚ ਲਿਖਿਆ ਫੁੱਲ ਹਰ ਸਰ ਪਾਵੇ। ਪਰ ਇੱਕ ਮਨਮੁਖ ਜੀਵ ਜਿਹਦੇ ਅੰਦਰ ਜਦੋਂ ਸਵਾਸ ਹੈਗੇ ਉਦੋਂ ਸਾਰਾ ਕੁਝ ਹੈਗਾ, ਪਰਮਾਤਮਾ ਵੀ ਹੈ, ਆਤਮਾ ਵੀ ਹੈ, ਮਨ ਵੀ ਹੈ, ਨਾਮ ਵੀ ਅੰਦਰ ਹੈ ਤੇ ਸਾਰਾ ਸੂਖਸ਼ਮ ਪਰਿਵਾਰ ਵੀ ਅੰਦਰ ਹੈ। ਉਦੋਂ ਕਹਿੰਦੇ ਹੱਡੀ ਟੁੱਟ ਗਈ, ਹੱਡੀ ਫ੍ਰੈਕਚਰ ਹੋ ਗਈ। ਜਦੋਂ ਬੰਦਾ ਮਰ ਜਾਂਦਾ ਤੇ ਕਹਿੰਦੇ ਜੀ ਫੁੱਲ ਚੁਗਣ ਚੱਲੇ ਆ, ਫੁੱਲ ਤਾਰਨ ਚੱਲੇ। ਔਰ ਕਿੰਨੀ ਅਗਿਆਨਤਾ ਏ, ਜਿਉਂਦੇ ਬੰਦੇ ਨੂੰ ਕੋਈ ਮੱਥਾ ਨਹੀਂ ਟੇਕਦਾ, ਕੋਈ ਪੈਰੀ ਹੱਥ ਨਹੀਂ ਲਾਉਂਦਾ, ਕੋਈ ਹੱਥ ਨਹੀਂ ਜੋੜਦਾ। ਤੇ ਦਾਸ ਨੇ ਕਈ ਵਾਰ ਦੇਖਿਆ, ਵੇਖ ਕੇ ਅਚਰਜਤਾ ਹੁੰਦੀ ਏ ਵੀ ਆ ਸੀਤਲਾ ਮੰਦਰ ਜਾਂ ਸ਼ਹੀਦਾਂ ਸਾਹਿਬ ਇੱਕ ਮੁਰਦਾ ਲੈ ਕੇ ਜਾਂਦੇ ਨਾ, ਬੜੇ ਜਾਣੇ ਚੱਪਲਾਂ ਲਾ ਕੇ ਮੱਥਾ ਟੇਕਣ ਲੱਗ ਪੈਂਦੇ। ਇਹਦਾ ਮਤਲਬ ਮੌਤ ਤੋਂ ਬੜਾ ਡਰਦੇ। ਜਿਉਂਦਿਆਂ ਦਾ ਸਤਿਕਾਰ ਨਹੀਂ ਕਰਦਾ ਕੋਈ। ਜਿਉਂਦੇ ਆਪਣੇ ਮਾਪਿਆਂ ਨੂੰ ਮੇਰੇ ਖਿਆਲ ਦੇ ਵਿੱਚ ਕੋਈ ਵਿਰਲਾ ਹੀ ਹੋਏਗਾ ਜਿਹੜਾ ਉਹਨਾਂ ਨੂੰ ਫਲ ਫਰੂਟ ਪੁੱਛਦਾ ਵੀ ਆ ਲਓ ਜੀ, ਹੁਣ ਆਹ ਬਹਾਰ ਵਿੱਚ ਅੰਬ ਆ ਗਏ, ਆਹ ਫਰੂਟ ਆ ਗਿਆ ਤੇ ਨਵੇਂ ਕਰ ਲਓ ਮਾਤਾ ਪਿਤਾ ਜੀ। ਤੇ ਬੜੇ ਦੇਖੇ ਮਰਨ ਤੋਂ ਬਾਅਦ ਸਰਾਧ ਕਰਾਉਣਗੇ। ਗੁਰੂ ਜੀ ਕਹਿੰਦੇ ਵੀ ਤੁਹਾਨੂੰ ਫਲ ਤਾਂ ਮਿਲਣਾ ਵੀ ਜੇ ਜਿਉਂਦਿਆਂ ਪੁੱਛੋਗੇ ਤੁਸੀਂ, ਮਰਨ ਤੋਂ ਬਾਅਦ ਕੋਈ ਫਲ ਨਹੀਂ। ਕਹਿੰਦੇ ਜੀਵਤ ਪਿੱਤਰ ਨਾ ਮਾਨੇ ਕੋ ਮੁਏ ਸਿਰਾਧ ਕਰਾਹੀ। ਪਿੱਤਰ ਭੀ ਬਪਰੇ ਕਹੋ ਕੈਸੇ ਕਹੀਏ ਕਊਆ ਕੂਕਰ ਖਾਹੀ। ਉਹਦਾ ਕਹਿੰਦੇ ਕੁੱਤਾ ਜਾਂ ਕਾਂ ਖਾ ਜਾਂਦੇ, ਉੱਪਰ ਰੱਖ ਦਿੰਦੇ ਤੇ ਕਾਂ ਕੁੱਤੇ ਖਾ ਜਾਂਦੇ। ਸੋ ਇਸ ਕਰਕੇ ਵਿਚਾਰ ਕਰ ਰਹੇ ਸੀ ਕਿ ਜੇ ਕੋਈ ਸੰਸਕਾਰ ਵੀ ਨਾ ਨਾ ਕਰੇ ਤੇ ਪਰਮਾਤਮਾ ਨੇ ਸਾਡੇ ਸਰੀਰ ਦੇ ਵਿੱਚ ਕਿਰਮ ਰੱਖੇ ਨੇ, ਉਹ ਕਿਰਮ ਖਾ ਜਾਂਦੇ, ਉਹਨਾਂ ਦਾ ਦਲ ਅੰਦਰ। ਔਰ ਕਿੰਨੀ ਹੈਰਾਨਗੀ ਏ।